ਦੁਕਾਨਦਾਰ ਨੇ ਕਰਤਾ ਐਲਾਨ ਦੇਸੀ ਡੋਰ ਖਰੀਦੋ ਤੇ ਲੈ ਜਾਓ ਵਧੀਆ ਗਿਫਟ ਰਿਪੋਰਟਰ ਹੇਠਾਂ ਲਕੀਰ ਬੀ ਐਸ ਕਲਸੀ ਗੁਰਦਾਸਪੁਰ ਬੇਸ਼ਕ ਖੂਨੀ ਕਹੀ ਜਾਣ ਵਾਲੀ ਚਾਈਨਾ ਡੋਰ ਦਾ ਕੁਝ ਲੋਕ ਇਸਤੇਮਾਲ ਕਰ ਰਹੇ ਹਨ ਪਰ ਇਸ ਦੇ ਖਿਲਾਫ ਚੀੜੀ ਗਈ ਮੁਹਿੰਮ ਵਿੱਚ ਦੁਕਾਨਦਾਰ ਵੀ ਆਪਣਾ ਯੋਗਦਾਨ ਦੇ ਰਹੇ ਹਨ ਧਾਰੀਵਾਲ ਦੇ ਪਹੁੰਚੇ ਸੰ ਦੁਕਾਨਦਾਰ ਪਿਯੋਸ਼ ਕੋਹਲੀ ਵੱਲੋਂ ਦੇਸੀ ਡੋਰ ਨੂੰ ਤਰਜੀਹ ਦੇਣ ਲਈ ਵੱਖਰਾ ਉਪਰਾਲਾ ਕੀਤਾ ਹੈ ਇਹ ਦੁਕਾਨਦਾਰ ਦੇਸੀ ਡੋਰ ਖਰੀਦਣ ਵਾਲੀ ਗ੍ਰਾਹਕਾਂ ਨੂੰ ਹਜ਼ਾਰਾਂ ਰੁਪਏ ਦੇ ਗਿਫਟ ਵੀ ਨਾਲ ਦੇ ਰਿਹਾ ਹੈ ਪਿਊਸ਼ ਕੋਹਲੀ ਆਪਣੀ ਦੁਕਾਨ ਤੇ ਆਉਣ ਵਾਲੇ ਗ੍ਰਾਹਕਾਂ ਨੂੰ ਇਹ ਸੰਦੇਸ਼ ਵੀ ਦੇ ਰਿਹਾ ਹੈ ਕਿ ਖੂਨੀ ਡੋਰ ਜੋ ਬੇਹਦ ਕਾਤਕ ਸਾਬਤ ਹੋ ਰਹੀ ਹੈ ਦੀ ਵਰਤਨਾ ਕਰਨ ਲਈ ਆਪਣੇ ਬੱਚਿਆਂ ਨੂੰ ਵੀ ਸਮਝਾਉਣ ਕੋਹਲੀ ਵੱਲੋਂ ਪਿਛਲੇ ਸਾਲ ਖੂਨੀ ਡੋਰ ਨਾ ਵੇਚਣ ਅਤੇ ਨਾ ਵਰਤਣ ਦੀ ਸੌ ਚੁੱਕੀ ਗਈ ਸੀ ਅਤੇ ਇਸ ਸਾਲ ਇਸ ਵੱਲੋਂ ਹਜ਼ਾਰਾਂ ਰੁਪਏ ਦੇ ਗਿਫਟ ਖਰੀਦ ਕੇ ਆਪਣੀ ਦੁਕਾਨ ਤੇ ਰੱਖੇ ਗਏ ਹਨ ਅਤੇ ਐਲਾਨ ਕੀਤਾ ਗਿਆ ਹੈ ਕਿ ਜੋ ਵੀ ਉਸਦੀ ਦੁਕਾਨ ਤੇ ਆ ਕੇ ਦੇਸੀ ਡੋਰ ਖਰੀਦ ਦੇਗਾ ਉਸ ਨੂੰ ਇਸ ਡੋਰ ਦੇ ਨਾਲ ਨਾਲ ਇੱਕ ਵਧੀਆ ਗਿਫਟ ਵੀ ਦਿੱਤਾ ਜਾਵੇਗਾ ਆਓ ਦੇਖਦੇ ਹਾਂ 24x7 ਨਿਊਜ਼ ਪੰਜਾਬ ਦੇ ਗੁਰਦਾਸਪੁਰ ਤੋਂ ਬਿਊਰੋ ਚੀਫ ਬੀ ਐਸ ਕਲਸੀ ਦੀ खास रिपोर्ट राम राम जी मेरा नाम करना पेंड कैलाशपुर तो जी अज मैं डोर के गुड्डी लैन आया भाजी को से... ਬਹੁਤ ਵਧੀਆ ਲੱਗਾ ਬਹੁਤ ਵਧੀਆ ਡੀਲ ਕੀਤੀ ਭਾਜੀ ਉਹਨਾਂ ਨੇ ਠੀਕ ਹੈ ਜੀ ਤੇ ਬਾਕੀ ਮੈਂ ਨੌਜਵਾਨਾਂ ਨੂੰ ਇਹੋ ਕਹਿਣਾ ਚਾਹਾਂਗਾ ਕਿ ਚਾਈਨਾ ਡੋਰ ਦਾ ਜਿਹੜਾ ਵਾ ਉਹ ਨਾ ਇਸਤੇਮਾਲ ਕੀਤਾ ਜਾਏ ਤਾਂ ਬਹੁਤ ਵਧੀਆ ਵਾ ਕਿਉਂਕਿ ਬਹੁਤ ਜ਼ਿਆਦਾ ਨੁਕਸਾਨ ਆਏਗਾ ਭਾਜੀ ਆ ਵੇਖੋ ਚਰਖੜੀ ਲਈ ਆਪਾਂ ਇਹਨਾਂ ਚ ਚਰਖੜੀ ਨਾ ਡਾਵਾਂਗੇ ਜੀ ਆਰਾਮ ਨਾਮ ਜੀ ਭਾਜੀ ਮੇਰਾ ਨਾਮ ਵਿਜੇ ਝੁਲਕਾ ਵਾ ਮੈਂ ਪਿਊਸ਼ ਭਾਜੀ ਦੁਕਾਨ ਤੇ ਗੁੱਡੀਆਂ ਦਾ ਡੋਰ ਲੈਣ ਆਇਆ ਸੀ ਤੇ ਇਹਨਾਂ ਨਾਲ ਡੀਲ ਕਰਕੇ ਬੜਾ ਵਧੀਆ ਲੱਗਾ ਤੇ ਡੋਰ ਵੀ ਲਈ ਆ ਪਰ ਇੰਡੀਅਨ ਡੋਰ ਲਈ ਆ ਚਾਈਨਾ ਡੋਰ ਨਹੀਂ ਚੁਸ ਕਰਨੀ ਜੋਣੀ ਕਰਨੀ ਕਿ ਜੀਵ ਹਤਿਆ ਬਲੀ ਹੋਉਂਦੀ ਆ ਤੇ ਇਸੇ ਇਹ ਤੋਂ ਬਚਾ ਕੇ ਸਾਰੇ ਭਰਾਵਾਂ ਨੂੰ ਆਇਆ ਵਾ ਕਿ ਸਾਰੇ ਇੰਡੀਅਨ ਲੋਹ ਵਰਤਨ ਨਾਲ ਕੀ ਗੱਟੂ ਵਰਤਨ ਠੀਕ ਹੈ ਮੇਰੇ ਤੇ ਇਹੀ ਕਹਿਣਾ ਹੋ ਸਾਰਾ ਸਾਡੇ ਸੋਹਣੀ ਲੋਹੜੀ ਦਾ ਤਿਉਹਾਰ ਇਹ ਜੋ ਜਾ ਰਿਹਾ ਹੈ ਇਹ ਪਿਛਲੀ ਵਾਰ ਦੇ ਨਾਲ ਪਿਛਲੀ ਵਾਰ ਵੀ ਪ੍ਰੋਗਰੈਸ ਸੀਗੀ ਜੇ 40% ਅਸੀਂ ਪਿਛਲੀ ਵਾਰੀ ਮੰਨੀਏ ਤੇ ਅੱਜ ਅਸੀਂ ਉਸ ਨੂੰ 20-25% ਅਸੀਂ ਉਹਦੇ ਵਿੱਚ ਗਰੋਥ ਕੀਤੀ ਹੈ ਇਹ ਸਾਡੇ ਭਰਾ ਦੇਖੋ ਇਹ ਆਪ ਮੈਂ ਵੀ ਇਹਨਾਂ ਵਿੱਚੋਂ ਨਹੀਂ ਸੀਗਾ ਜਿਹੜਾ ਗੱਟੂ ਵੇਚਦਾ ਸੀਗਾ ਵਧਾਉਂਦਾ ਸੀਗਾ ਇਹ ਵੀ ਮੇਰੇ ਕੋਲ ਆਣ ਆਦੇ ਸੀਗੇ ਅੱਜ ਇਹ ਮੇਰੇ ਕੋਲ ਚਰਖੀ ਲੈਣ ਆਏ ਨੇ ਧਾਗਾ ਡੋਰ ਲੈਣ ਆਏ ਨੇ ਤੇ ਮੈਨੂੰ ਬੇहद ਖੁਸ਼ੀ ਹੋਈ ਹੈ ਇਸ ਤਰ੍ਹਾਂ ਹੀ ਦੇਖੋ ਸਾਡੇ ਨਾਲ ਮਿਲ ਕੇ ਸਮਾਜ ਬਣਦਾ ਅਸੀਂ ਤੰਦ ਤੰਦ ਜੁੜ ਕੇ ਸਮਾਜ ਬਣ ਬਣਾਣੇ ਆ ਠੀਕ ਹੈ ਨਾ ਅਸੀਂ ਇਹ ਨਾ ਕਹੀਏ ਕਿ ਉਹ ਨਹੀਂ ਸੁਧਰਦਾ ਉਹ ਨਹੀਂ ਸੁਧਰਦਾ ਮੇਰੇ ਨਾਲ ਇਹ ਸੰਸਾਰ ਨੇ ਇਹ ਸਾਰੇ ਸਮਾਜ ਨੇ ਸੁਧਰਨਾ ਹੈ ਬੜਾ ਅੱਛਾ ਲੱਗਾ ਇਹਨਾਂ ਨੇ ਆਪਣਾ ਮਨ ਬਦਲਿਆ ਮੈਂ ਤਾਂ ਵਧਾਈ ਦੇਣਾ ਇਹਨਾਂ ਨੂੰ ਦੋਨਾਂ ਨੂੰ ਦੇਖੋ ਕਿੱਡੇ ਵਧੀਆ ਇਹ ਮੁੰਡੇ ਨੇ ਇਹਨਾਂ ਦੀ ਸੋਚ ਬੜੀ ਅੱਛੀ ਹੈ ਤੇ ਇਹਨਾਂ ਵੱਲ ਦੇਖ ਕੇ ਸਾਰਿਆਂ ਨੇ ਬਦਲਣਾ ਹੈ ਇਨਾਂ ਦੇ ਮਨ 'ਚ ਇਹ ਸੋਚ ਆਈ ਕਿ ਪਸ਼ੂ ਪੰਛੀਆਂ ਨੂੰ ਇਹਨਾਂ ਨੂੰ ਨੁਕਸਾਨ ਹੋ ਰਿਹਾ ਹੈ ਜਨ ਜੀਵਨ ਦਾ ਅਗਾਹਤ ਹੋ ਰਿਹਾ ਹੈ ਦੇ ਨਾਲ ਦੇਖੋ ਕੱਲ ਪਰਸੋਂ ਅਸੀਂ ਇੱਕ ਵੀਡੀਓ ਪਾਈ ਸੀ ਕਿ ਉਹਦੇ ਵਿੱਚ ਕਬੂਤਰ ਵਿਚਾਰਾ ਆਪਣੇ ਆਪ ਨੂੰ ਇਸ ਤਰ੍ਹਾਂ ਦੇ ਕਈ ਜੀਵ ਜੰਤੂ ਨੇ ਉਹ ਤਾਂ ਸਾਨੂੰ ਦਿਖ ਗਿਆ ਅਸੀਂ ਉਸ ਕਬੂਤਰ ਦੀ ਜਾਨ ਪ੍ਰਮਾਤਮਾ ਨੇ ਸਾਡੀ ਸੇਵਾ ਲਈ ਤੇ ਸਾਨੂੰ ਸਾਧਨ ਬਣਾਇਆ ਤੇ ਉਹਦੀ ਜਾਨ ਬਚ ਗਈ ਉੱਡ ਗਿਆ ਆਪਣੇ ਘਰ ਪਹੁੰਚ ਗਿਆ ਲੇਕਿਨ ਐਸੇ ਕਈ ਜੀਵ ਜੰਤੂ ਨੇ ਜਿਹੜੇ ਵਿਚਾਰੇ ਪਏ ਰਹਿ ਜਾਂਦੇ ਨੇ ਉਹਨਾਂ ਨੂੰ ਕੋਈ ਛਡਾਨ ਵੀ ਨਹੀਂ ਆਂਦਾ ਕਿਉਂਕਿ ਇੰਨੀ ਸਮਝ ਨਹੀਂ ਉਹਨਾਂ ਵਿੱਚ ਕਿ ਕਿਸ ਤਰ੍ਹਾਂ ਸੀ ਛੁਟਣਾ ਤੇ ਬੜੀ ਜਿਹੜੀ ਖੂਨੀ ਡੋਰ ਹੈ ਅਗਾਤ ਕਰ ਰਹੀ ਹੈ ਜਨ ਜੀਵਨ ਦਾ ਤੇ ਪਸ਼ੂ ਪੰਛੀਆਂ ਦਾ ਤੇ ਬਹੁਤ ਵਿਧਾਈ ਦੇ ਪਾਤਰ ਨੇ ਮੈਂ ਇਹਨਾਂ ਨੂੰ ਕੁਝ ਨਾ ਕੁਝ ਕੋਸ਼ਿਸ਼ ਕਰਾਂਗਾ ਗਿਫਟ ਵੀ ਦੇ ਕੇ ਇਥੋਂ ਤੋੜਾਂ ਕਿ ਇਹਨਾਂ ਨੇ ਆਪਣੀ ਸੋਚ ਬਦਲੀ ਹੈ ਥੋੜੀ ਦਾ ਤਿਹਾਰ ਇਸ ਤਰ੍ਹਾਂ ਨਾ ਮਨਾਈਏ ਤਾਂ ਕਿ ਕਿਸੇ ਨੂੰ ਉਹਦਾ ਨੁਕਸਾਨ ਨਾ ਹੋਵੇ ਅਸੀਂ ਸਾਰੇ ਗੱਟੂ ਡੋਰ ਤੋਂ ਉਸ ਖੂਨੀ ਡੋਰ ਤੋਂ ਬਦਲ ਕੇ ਧਾਗੇ ਵਾਲੀ ਡੋਰ ਤੇ ਆਈਏ ਜੋ ਕਿ ਸਾਡਾ ਪੁਰਾਣਾ ਜੋ ਟ੍ਰੈਂਡ ਸੀਗਾ ਜਿਸ ਨਾਲ ਅਸੀਂ ਗੁੱਡੀਆਂ ਉਡਾਉਂਦੇ ਸੀਗੇ ਮੇਰੇ ਵੱਲੋਂ ਅਪੀਲ ਹੈ ਤੁਹਾਨੂੰ ਸਾਰਿਆਂ ਨੂੰ ਕੋਲੀ ਬੁੱਕ ਡੀਪੋ ਤੁਸੀਂ ਜਾਣਦੇ ਹੋ ਸਾਰੇ ਬੜਾ ਪਿਆਰ ਦਿੱਤਾ ਤੁਸੀਂ ਕਿ ਤੁਸੀਂ ਜਲਦੀ ਤੋਂ ਜਲਦੀ ਆਓ ਸਾਡੇ ਕੋ ਇੰਡੀਅਨ ਡੋਰ ਖਰੀਦੋ ਤੇ ਆਪਣਾ ਗਿਫਟ ਜੋ ਸਾਡੇ ਕੋ ਤੁਹਾਡਾ ਇੱਥੇ ਪਿਆ ਹੈ ਉਹ ਤੁਸੀਂ ਜਰੂਰ ਆਪਣਾ ਉਹ ਗਿਫਟ ਨਾਲ ਲੈ ਕੇ ਜਾਓ ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਵਧੀਆ ਤੋਂ ਵਧੀਆ ਗਿਫਟ ਨਾਲ ਦਿੱਤਾ ਜਾਏ ਜੇ ਤੁਸੀਂ ਇਸ ਡੋਰਾਂ ਨੂੰ ਪਰਚੇਸ ਕਰੋਗੇ ਤੇ